ਜੇਕਰ ਕਿਸੇ ਦੇ ਦਿਲ ਵਿੱਚ ਕੁਝ ਕਰਨ ਦੀ ਚਾਹ ਹੋਵੇ ਤਾਂ ਉਸ ਲਈ ਕੁਝ ਵੀ ਨਾਮੁਮਕਿਨ ਨਹੀਂ ਹੈ। ਇਹ ਸਾਬਿਤ ਕਰ ਦਿਖਾਇਆ ਹੈ ਭਾਰਤ ਪਾਕਿਸਤਾਨ ਸਰਹੱਦ ਤੇ ਪੈਂਦੇ ਪਿੰਡ ਬਾਰੇਕੇ ਦੀ 12 ਸਾਲਾ ਸਰਕਾਰੀ ਸਕੂਲ ਵਿੱਚ ਪੜ੍ਹਨ ਵਾਲੀ ਪਵਨਦੀਪ ਕੌਰ ਨੇ, ਜਿਸ ਨੇ ਸਾਇੰਸ ਟੀਚਰ ਦੀ ਮਦਦ ਨਾਲ ਬਲਾਕ ਪੱਧਰ ਤੋਂ ਉੱਠ ਕੇ ਸਟੇਟ ਲੈਵਲ ਕੰਪੀਟੀਸ਼ਨ ਵਿੱਚ ਜਿੱਤ ਹਾਸਲ ਕੀਤੀ ਹੈ ਅਤੇ ਹੁਣ ਆਪਣੇ ਸਾਇੰਸ ਇਨੋਵੇਟਿਵ ਆਈਡੀਆਜ਼ ਨਾਲ ਪੰਜਾਬ ਨੂੰ ਰਿਪਰੈਜ਼ੈਂਟ ਕਰੇਗੀ, ਜਿਸ ਵਿੱਚ ਦੇਸ਼ ਭਰ ਦੇ ਹੋਣਹਾਰ ਵਿਦਿਆਰਥੀ ਹਿੱਸਾ ਲੈਣਗੇ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਸਰ?
ਬੱਚੇ ਦਾ ਨਾਮ ਪਵਨਦੀਪ ਕੌਰ ਹੈ ਜੀ।
ਨਾਮ ਕੀ ਸਰ?
ਮੇਰਾ ਨਾਮ ਅਸ਼ਵਿੰਦਰ ਸਿੰਘ।
ਅੱਛਾ, ਇੰਚਾਰਜ ਹੋ ਤੁਸੀਂ?
ਇੰਚਾਰਜ, ਸਕੂਲ ਇੰਚਾਰਜ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਰੇਕੇ ਫਿਰੋਜ਼ਪੁਰ ਤੋਂ ਹੈ ਜੀ।
ਹਾਂਜੀ, ਕੀ ਗੱਲਬਾਤ ਕਹਿਣਾ ਚਾਹੋਗੇ ਜਿਹੜੇ ਬੱਚਿਆਂ ਨੇ ਅੱਜ ਜਿਹੜਾ ਕਿ ਮੁਕਾਮ ਤੇ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਸਾਡੇ ਸਕੂਲ ਲਈ ਬਹੁਤ ਮਾਣ ਵਾਲੀ ਗੱਲ ਹੈ। ਸਾਡੇ ਸਕੂਲ ਦੇ ਹੋਣਹਾਰ ਵਿਦਿਆਰਥੀ ਜਿਹੜੇ ਨੇ, ਪਵਨਦੀਪ ਕੌਰ ਨੇ ਸਟੇਟ ਲੈਵਲ ਤੇ ਜਿਹੜਾ ਸਾਇੰਸ ਐਗਜ਼ੀਬਿਸ਼ਨ ਹੋਇਆ ਸੀ, ਉਹਦੇ 'ਚ ਫਸਟ ਪੋਜੀਸ਼ਨ ਲਈ ਹੈ ਤੇ ਹੁਣ ਇਹ ਜਿਹੜੀ ਹੈ ਰਾਸ਼ਟਰੀ ਬਾਲ ਵਿਗਿਆਨ ਪ੍ਰੀਸ਼ਦ ਵਿੱਚ ਪਾਰਟਿਸਿਪੇਟ ਕਰਨ ਜਾ ਰਹੀ ਹੈ, ਜੋ ਸਕੂਲ ਦੇ ਸਾਡੇ ਬਹੁਤ ਹੀ ਹੋਣਹਾਰ ਤੇ ਬਹੁਤ ਹੀ ਮਿਹਨਤੀ ਗਾਈਡ ਅਧਿਆਪਕ ਸ਼੍ਰੀ ਸੁਮਿਤਪਾਲ ਸਿੰਘ ਜੀ ਜਿਹੜੇ ਨੇ, ਉਹਨਾਂ ਦੇ ਦੁਆਰਾ ਤਿਆਰ ਕਰਵਾਇਆ ਗਿਆ ਇਹ ਤੇ ਉਹਨਾਂ ਦੀ ਬਹੁਤ ਮਿਹਨਤ ਹੈ ਇਸ ਵਿੱਚ। ਇਹ ਬਾਰੇਕੇ ਤੇ ਫਿਰੋਜ਼ਪੁਰ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਕੋਈ ਬੱਚਾ ਇਸ ਸਰਹੱਦੀ ਏਰੀਏ ਵਿੱਚ ਕੋਈ ਬੱਚਾ ਇੰਨੇ ਵਧੀਆ ਮੁਕਾਮ ਤੱਕ ਪਹੁੰਚਿਆ ਹੈ। ਬੱਚਿਆਂ ਨੇ ਕੰਪਿਊਟੇਸ਼ਨਲ ਥਿੰਕਿੰਗ ਵਿੱਚ ਪਾਰਟਿਸਿਪੇਟ ਕੀਤਾ ਸੀਗਾ ਤੇ ਮੈਂ ਇਹਨਾਂ ਬੱਚਿਆਂ ਦੇ ਆਉਣ ਵਾਲੇ ਕੰਪੀਟੀਸ਼ਨ ਦੇ ਲਈ ਬਹੁਤ-ਬਹੁਤ, ਇਹਨਾਂ ਦੇ ਤੇ ਜ਼ਿੰਦਗੀ ਦੇ ਲਈ ਬਹੁਤ-ਬਹੁਤ ਸ਼ੁਭ ਇੱਛਾਵਾਂ ਦਿੰਦਾ ਹਾਂ ਤੇ ਇੱਛਾ ਕਰਦਾ ਕਿ ਇਹ ਇਸੇ ਤਰ੍ਹਾਂ ਫਿਰੋਜ਼ਪੁਰ ਦਾ ਤੇ ਜ਼ਿਲ੍ਹੇ ਦਾ, ਮਤਲਬ ਜ਼ਿਲ੍ਹੇ ਦਾ ਤੇ ਸਟੇਟ, ਜ਼ਿਲ੍ਹੇ ਦੇ ਵਿੱਚ ਤੇ ਸਟੇਟ ਲੈਵਲ ਤੇ ਜ਼ਿਲ੍ਹੇ ਦਾ ਤੇ ਸਕੂਲ ਦਾ ਨਾਮ ਉੱਚਾ ਕਰਨ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਪਵਨਦੀਪ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਾਰੇਕੇ ਦੇ ਵਿੱਚ ਪੜ੍ਹਦੀ ਹਾਂ। ਮੈਂ 7ਵੀਂ ਕਲਾਸ ਦੀ ਵਿਦਿਆਰਥਣ ਹਾਂ।
ਹਾਂ, ਤੇ ਇਹ ਤੁਹਾਡੇ ਪੇਰੈਂਟਸ ਕੀ ਕਰਦੇ ਨੇ?
ਮੇਰੇ ਪੇਰੈਂਟਸ ਮਿਹਨਤ ਮਜ਼ਦੂਰੀ ਕਰਦੇ ਨੇ ਤੇ ਉਹ ਮੈਨੂੰ ਸਹਿਯੋਗ ਦਿੰਦੇ ਨੇ ਕਿ ਤੁਸੀਂ ਪੜ੍ਹਾਈ ਦੇ ਵਿੱਚ ਹਮੇਸ਼ਾ ਪੜ੍ਹੋ ਤੇ ਵੱਡੇ ਅਫਸਰ ਬਣੋ।
ਤੇ ਹੁਣ ਸਰ ਤੁਹਾਨੂੰ ਪ੍ਰੈਕਟਿਸ ਕਰਵਾਉਂਦੇ ਨੇ, ਦਿਨ ਰਾਤ ਪ੍ਰੈਕਟਿਸ ਕਰਦੇ, ਕੀ ਕਹਿਣਾ ਤੁਹਾਡਾ?
ਇਹ ਕਹਿਣਾ ਹੈ ਕਿ ਆਪਾਂ ਸਾਇੰਸ ਦੇ ਨਾਲ ਜੁੜੀਏ, ਇੱਕ ਇੱਕ ਜਿਹੜੀਆਂ ਆਪਾਂ ਰੋਜ਼ਾਨਾ ਜੀਵਨ ਵਿੱਚ ਕਿਰਿਆਵਾਂ ਕਰਦੇ ਹਾਂ, ਕੋਈ ਬਹੁਤ ਮੁਸ਼ਕਿਲ ਹੁੰਦੀਆਂ ਨੇ, ਕੋਈ ਲੋਕੀ ਕਰਦੇ ਹੀ ਨਹੀਂ, ਪਰ ਅਸੀਂ ਉਹਦਾ ਹੱਲ ਲੱਭਿਆ, ਇੱਕ ਵੱਡੀ ਸਮੱਸਿਆ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡਿਆ।
ਹਾਂ, ਸਾਇੰਸ ਦੇ ਵਿੱਚ ਤੁਹਾਨੂੰ ਕੀ ਕੁਝ ਮਿਲਦਾ, ਇਹਦੇ ਵਿੱਚ ਕੀ ਦੇਖਣ ਨੂੰ ਮਿਲਦਾ ਹੋਰ ਵੀ?
ਇਹਦੇ ਵਿੱਚ ਕਿ ਜਿਵੇਂ ਆਪਾਂ ਜ਼ਿਆਦਾ ਕੁਝ ਤਾਂ ਸਾਇੰਸ ਨੇ ਹੀ ਬਣਾਇਆ ਹੈ ਤੇ ਸਾਇੰਸ ਨਾਲ ਆਪਾਂ ਵੱਡੀ ਕੋਈ ਸਮੱਸਿਆ ਲੈ ਕੇ ਉਹਨੂੰ ਹੱਲ ਕਰ ਸਕਦੇ ਹਾਂ, ਛੋਟੇ-ਛੋਟੇ ਭਾਗਾਂ 'ਚ ਵੰਡ ਸਕਦੇ ਹਾਂ।
ਤੁਸੀਂ ਵਿਗਿਆਨ ਵੱਡਾ ਬਣਨਾ ਚਾਹੁੰਦੇ, ਵਿਗਿਆਨ ਕਿਸ ਤਰ੍ਹਾਂ?
ਹਾਂਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਸਰ ਤੈਨੂੰ ਕਿੰਨੀ ਪ੍ਰੈਕਟਿਸ ਕਰਾਉਂਦੇ, ਕਿੰਨਾ?
ਮੇਰੇ ਸਰ ਮੈਨੂੰ ਬਹੁਤ ਪ੍ਰੈਕਟਿਸ ਕਰਵਾ ਰਹੇ ਨੇ। ਅਸੀਂ ਦਿਨ ਰਾਤ ਇੱਕ ਕਰਕੇ ਬਹੁਤ ਦਿਨਾਂ ਤੋਂ ਇਹ ਪ੍ਰੋਜੈਕਟ ਤਿਆਰ ਕਰ ਰਹੇ ਹਾਂ ਤੇ ਮੈਂ ਸਟੇਟ ਲੈਵਲ ਜਿੱਤ ਚੁੱਕੀ ਹਾਂ।
ਅੱਛਾ, ਸਟੇਟ ਲੈਵਲ ਜਿੱਤਿਆ ਤੁਸੀਂ?
ਹਾਂਜੀ।
ਹੁਣ ਸਰ ਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਕੂਲ ਵੱਲੋਂ ਸਹਿਯੋਗ ਦਿੱਤਾ ਜਾਂਦਾ ਤੁਹਾਨੂੰ ਵਧੀਆ?
ਹਾਂਜੀ, ਸਕੂਲ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਜਾਂਦਾ ਹੈ ਤੇ ਸਰਕਾਰ ਵੀ ਇਹ ਕਹਿ ਰਹੀ ਹੈ ਕਿ ਬੇਟੀ ਪੜ੍ਹਾਓ, ਬੇਟੀ ਬਚਾਓ।
ਤੇ ਤੁਸੀਂ ਵੀ ਅੱਗੇ ਵਧਣਾ ਚਾਹੁੰਦੇ ਹੋ?
ਹਾਂਜੀ, ਮੈਂ ਬਹੁਤ ਅੱਗੇ ਵਧਣਾ ਚਾਹੁੰਦੀ ਹਾਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਮਿਤਪਾਲ ਸਿੰਘ ਸੋਢੀ ਹੈ ਜੀ। ਮੈਂ ਇਸ ਬਾਰੇਕੇ ਸਕੂਲ ਦੇ ਵਿੱਚ, ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਾਰੇਕੇ ਦੇ ਵਿੱਚ ਸਾਇੰਸ ਮਾਸਟਰ ਦੇ ਤੌਰ ਤੇ ਕੰਮ ਕਰ ਰਿਹਾ ਸੀ।
ਹਾਂਜੀ ਸਰ, ਇਹ ਬੱਚਾ ਤੁਸੀਂ ਸਾਇੰਸ ਦਾ ਤੁਹਾਡੇ ਕੋਲ ਜਿਹੜਾ ਸਬਜੈਕਟ ਤੁਹਾਡਾ?
ਹਾਂਜੀ, ਮੈਂ ਇੱਥੇ 3 ਸਾਲ ਤੋਂ ਕੰਮ ਕਰ ਰਿਹਾ ਜੀ ਬਾਰੇਕੇ ਸਕੂਲ ਦੇ ਵਿੱਚ ਤੇ ਐਜੂਕੇਸ਼ਨ ਡਿਪਾਰਟਮੈਂਟ 'ਚ 6 ਸਾਲ ਤੋਂ ਕੰਮ ਕਰ ਰਿਹਾ।
ਹਾਂਜੀ।
ਬੱਚਿਆਂ ਨੂੰ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਸਾਇੰਸ ਦੇ ਨਾਲ ਜੋੜੀਏ ਜੀ, ਸਾਇੰਸ ਉਹਨਾਂ ਦੀ ਰੁਚੀ ਬਣਾਈਏ, ਕਿਉਂਕਿ ਮੇਰਾ ਮੰਨਣਾ ਹੈ ਕਿ to learn science is to do science, there is no other way to learn science, ਕਿ ਜੇ ਅਸੀਂ ਸਾਇੰਸ ਸਿੱਖਣੀ ਹੈ ਤਾਂ ਉਹ ਕਰਕੇ ਹੀ ਸਿੱਖ ਸਕਦੇ ਹਾਂ, ਕੋਈ ਹੋਰ ਤਰੀਕਾ ਨਹੀਂ ਹੈ ਸਾਇੰਸ ਨੂੰ ਸਿੱਖਣ ਦਾ। ਇਸ ਲਈ ਅਸੀਂ ਬੱਚਿਆਂ ਨੂੰ ਹਮੇਸ਼ਾ ਸਾਇੰਸ ਦੀਆਂ ਕਿਰਿਆਵਾਂ ਨਾਲ, ਮਾਡਲਸ ਨਾਲ, ਕੰਪੀਟੀਸ਼ਨ 'ਤੇ ਜਾ ਕੇ ਉਹਨਾਂ ਨੂੰ ਸਾਇੰਸ ਨਾਲ ਜੋੜਨ ਦੀ ਹਮੇਸ਼ਾ ਕੋਸ਼ਿਸ਼ ਕੀਤੀ ਹੈ।
ਇਹ ਪ੍ਰੋਜੈਕਟ ਕਿਹੜਾ ਬਣਾਇਆ, ਕੀ ਨਾਮ ਹੈ?
ਹਾਂਜੀ, ਇਸ ਜਿਹੜਾ ਪ੍ਰੋਜੈਕਟ ਹੈ, ਜਿਹੜਾ ਸਾਡੀ ਬੱਚੀ ਨੇ ਸਟੇਟ ਲੈਵਲ ਵਿਨ ਕੀਤਾ ਹੈ, ਇਸ ਪ੍ਰੋਜੈਕਟ ਦਾ ਨਾਮ ਹੈ ਜੀ ਕੰਪੀਟੀਸ਼ਨਲ ਥਿੰਕਿੰਗ। ਕਿਵੇਂ ਜਿਹੜੀ ਹੈ ਸਾਡੀ ਥਿੰਕਿੰਗ ਹੈ, ਉਹਨੂੰ ਅਸੀਂ ਕਿਵੇਂ ਕੰਪਿਊਟ ਕਰ ਸਕਦੇ ਹਾਂ, ਕਿਵੇਂ ਕੰਪੀਟੀਸ਼ਨਲ ਥਿੰਕਿੰਗ ਨੂੰ ਅਸੀਂ ਸਾਇੰਸ ਦੇ ਤੌਰ ਤੇ ਵਰਤ ਕੇ ਆਪਣੇ ਦਿਮਾਗ ਨੂੰ ਅਸੀਂ ਰੋਜ਼ਾਨਾ ਜ਼ਿੰਦਗੀ 'ਚ ਜਿਹੜੀਆਂ ਸਾਨੂੰ ਪ੍ਰੋਬਲਮਸ ਆ ਰਹੀਆਂ, ਉਹਨੂੰ ਅਸੀਂ ਕਿਵੇਂ ਸੋਲਵ ਕਰ ਸਕਦੇ ਹਾਂ। ਇਸ ਪ੍ਰੋਜੈਕਟ ਤੇ ਅਸੀਂ ਜਿਹੜਾ ਪਿਛਲੇ ਤਕਰੀਬਨ 6-8 ਮਹੀਨਿਆਂ ਤੋਂ ਕੰਮ ਕਰ ਰਹੇ ਹਾਂ ਤੇ ਪਹਿਲਾਂ ਸਾਡੇ ਬੱਚੇ ਨੇ ਜਿਹੜਾ ਬਲਾਕ ਲੈਵਲ ਤੇ ਪਾਰਟਿਸਿਪੇਟ ਕੀਤਾ, ਉੱਥੇ ਤਕਰੀਬਨ ਕੋਈ 10 ਤੋਂ 12 ਸਕੂਲ ਸੀ, ਉੱਥੋਂ ਫਸਟ ਆਈ ਬੱਚੀ। ਫਿਰ ਅਸੀਂ ਡਿਸਟ੍ਰਿਕਟ ਲੈਵਲ ਤੇ ਫਿਰੋਜ਼ਪੁਰ ਗਏ, ਫਿਰੋਜ਼ਪੁਰ ਡਿਸਟ੍ਰਿਕਟ ਨੂੰ ਜਿਹੜਾ ਅਸੀਂ ਵਿਨ ਕੀਤਾ, ਉਹਦੇ 'ਚ ਤਕਰੀਬਨ 150 ਸਕੂਲ ਸੀਗੇ, ਉੱਥੋਂ ਬੱਚੇ ਨੇ ਫਸਟ ਪੋਜੀਸ਼ਨ ਹਾਸਲ ਕੀਤੀ। ਫਿਰ ਸਾਡਾ ਕੰਪੀਟੀਸ਼ਨ ਸਟੇਟ ਲੈਵਲ ਤੇ GNE college Ludhiana ਵਿਖੇ ਹੋਇਆ, ਜਿੱਥੇ ਪੰਜਾਬ ਦੇ 23 ਜ਼ਿਲ੍ਹਿਆਂ ਨੇ ਪਾਰਟਿਸਿਪੇਟ ਕੀਤਾ ਤੇ ਬੱਚੇ ਨੇ ਫਸਟ ਪੋਜੀਸ਼ਨ ਹਾਸਲ ਕੀਤੀ। ਤੇ ਸਾਨੂੰ ਹੁਣ ਬਹੁਤ ਖੁਸ਼ੀ ਹੋ ਰਹੀ ਹੈ, ਬੜੀ ਮਾਣ ਵਾਲੀ ਗੱਲ ਹੈ, ਸਾਡੇ ਸਕੂਲ ਚੋਂ ਵੀ ਇਹ ਪਹਿਲੀ ਵਾਰ ਹੋਇਆ ਹੈ ਕਿ ਹਾਂਜੀ।
ਸਰਹੱਦੀ ਏਰੀਏ ਦੇ ਵਿੱਚ? ਸਰਹੱਦੀ ਏਰੀਏ ਦੇ ਵਿੱਚ?
ਸਰਹੱਦੀ ਏਰੀਆ ਦੇ ਵਿੱਚ, ਇੱਕ ਰਿਮੋਟ ਏਰੀਆ ਦੇ ਵਿੱਚ ਸਰਹੱਦ ਤੇ ਬੈਠੇ ਹੋਏ ਬੱਚਾ ਜਿਹੜਾ ਹੁਣ ਉਹ ਹਰਿਆਣੇ ਦੇ ਵਿੱਚ ਨੈਸ਼ਨਲ ਲੈਵਲ ਦੀ RBVP, ਜਿਹੜਾ ਉਹ ਸਾਰੇ ਸਾਡੇ ਇੰਡੀਆ ਦੇ ਬੱਚੇ ਉੱਥੇ ਪਾਰਟਿਸਿਪੇਟ ਕਰਨਗੇ ਅਲੱਗ-ਅਲੱਗ ਸਟੇਟਸ ਤੋਂ, ਉਸ ਦੇ ਵਿੱਚ ਬੱਚਾ ਸਿਲੈਕਟ ਹੋਇਆ ਹੈ। ਸਾਡੇ ਸਰਹੱਦੀ ਏਰੀਏ ਦੇ ਲਈ, ਸਾਡੇ ਫਿਰੋਜ਼ਪੁਰ ਦੇ ਲਈ, ਸਾਡੇ ਸਕੂਲ ਦੇ ਲਈ, ਬੱਚੇ ਦੇ ਮਾਪਿਓ ਦੇ ਲਈ, ਸਾਡੇ ਲਈ, ਸਾਰੇ ਅਧਿਆਪਕਾਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਬੱਚਾ ਉੱਥੇ ਪਾਰਟਿਸਿਪੇਟ ਕਰ ਰਿਹਾ ਹੈ। ਬੱਚੇ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਹੋ ਜਿਹੇ ਕੰਪੀਟੀਸ਼ਨ ਦੇ ਵਿੱਚ ਜਾ ਕੇ, ਜਿੱਥੇ ਬੱਚਾ ਬਹੁਤ ਖੁਸ਼ ਹੈ, ਬੱਚੇ ਦੇ ਮਾਪੇ ਬਹੁਤ ਖੁਸ਼ ਹੈ। ਹਾਲਾਂਕਿ ਬੱਚੇ ਦੇ ਮਾਪੇ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਹੈ, ਪਰ ਸਾਥ ਜ਼ਰੂਰ ਦਿੰਦੇ ਹੈ ਬੱਚੇ ਨੂੰ ਪੜ੍ਹਨ ਦੇ ਲਈ। ਇੱਕ ਲੜਕੀ ਹੈ, ਉਹਨੂੰ ਪੜ੍ਹਾਉਣ ਦੇ ਵਿੱਚ ਪੂਰਾ ਮਦਦ ਕਰ ਰਹੇ ਹੈ, ਮਿਹਨਤ ਕਰਦੇ ਆ, ਪਰ ਕਹਿੰਦੇ ਆ ਕਿ ਸਰ, ਬੱਚਾ ਤੁਹਾਡੇ ਕੋਲ ਹੈ, ਇਹਨੂੰ ਪੜ੍ਹਾਓ, ਇਹਨੂੰ ਅੱਗੇ ਤੋਂ ਅੱਗੇ ਦੁਨੀਆ ਦਿਖਾਓ। ਬਹੁਤ ਅੱਛਾ ਲੱਗਦਾ ਹੈ ਕਿ ਬੱਚਿਆਂ ਦੀ ਜਿਹੜੇ ਸਰਹੱਦੀ ਏਰੀਆ ਦੇ ਵਿੱਚ ਰਹਿ ਰਹੇ ਮਾਪਿਓ ਹੈ, ਉਹ ਵੀ ਬੱਚੇ ਨੂੰ ਪੂਰਾ ਸਹਿਯੋਗ ਕਰ ਰਹੇ ਹੈ।
ਅੱਜ ਬੱਚੇ ਦੀ ਮਿਹਨਤ ਜਿਹੜੀ ਰੰਗ ਲਿਆਈ।
ਹਾਂਜੀ ਹਾਂਜੀ, ਬਿਲਕੁਲ, ਬੱਚਾ ਬਹੁਤ ਮਿਹਨਤੀ ਹੈ ਜੀ। ਇਹ ਬੱਚੇ ਨੂੰ ਜਦੋਂ ਮੈਂ ਦੇਖਿਆ, ਇਸ ਸਕੂਲ ਦੇ ਵਿੱਚ ਆਇਆ, ਤਾਂ ਕੁਝ ਸਮੇਂ 'ਚ ਪਤਾ ਲੱਗ ਜਾਂਦਾ ਕਿ ਸਾਨੂੰ ਬੱਚਾ ਕਿਸ ਲੈਵਲ ਤੇ ਹੈ। ਤਾਂ ਮੈਂ ਦੇਖਿਆ ਕਿ ਬੱਚਾ ਸਾਇੰਸ ਦੇ ਵਿੱਚ ਬਹੁਤ ਰੁਚੀ ਲੈ ਰਿਹਾ ਹੈ। ਜਦੋਂ ਬੱਚਾ ਸਾਇੰਸ 'ਚ ਰੁਚੀ ਲੈ ਰਿਹਾ ਹੈ, ਤਾਂ ਫਿਰ ਇੱਕ ਅਧਿਆਪਕ ਦਾ ਵੀ ਫਰਜ਼ ਬਣ ਜਾਂਦਾ ਹੈ ਕਿ ਜਿਹੜਾ ਬੱਚਾ ਸਾਇੰਸ 'ਚ ਰੁਚੀ ਲੈ ਰਿਹਾ ਹੈ, ਉਹਨੂੰ ਅਸੀਂ ਵੱਧ ਤੋਂ ਵੱਧ ਜਿਹੜਾ ਕੰਪੀਟੀਸ਼ਨ ਲੈ ਕੇ ਜਾਈਏ, ਉਹਨੂੰ ਵੱਧ ਤੋਂ ਵੱਧ ਜਿਹੜਾ ਉਹ ਦੁਨੀਆ ਦਿਖਾਈਏ ਕਿ ਅਸੀਂ ਸਾਇੰਸ ਦੇ ਵਿੱਚ ਕੀ ਕੁਝ ਕਰ ਸਕਦੇ ਹਾਂ, ਤਾਂ ਕਿ ਲੋਕਾਂ ਨੂੰ ਵੀ ਸੇਧ ਮਿਲੇ। ਤਾਂ ਉਹੀ ਬੱਚੇ ਨੇ ਬਹੁਤ ਮਿਹਨਤ ਕੀਤੀ ਦਿਨ ਰਾਤ, ਪਿਛਲੇ 8 ਮਹੀਨਿਆਂ ਤੋਂ ਅਸੀਂ ਮਿਹਨਤ ਕਰ ਰਹੇ ਹਾਂ। ਹੁਣ ਅਸੀਂ ਇਹੀ ਸੋਚ ਰਹੇ ਹਾਂ ਕਿ ਜਿਹੜਾ ਬੱਚਾ ਨੈਸ਼ਨਲ ਲੈਵਲ ਤੇ ਜਾ ਰਿਹਾ ਹੈ, ਉੱਥੇ ਵੀ ਇਹ ਬਹੁਤ ਵਧੀਆ ਮਿਹਨਤ ਦੇ ਨਾਲ ਆਪਣਾ ਪ੍ਰੋਜੈਕਟ ਜਿਹੜਾ ਉਹ ਰਿਪਰੈਜ਼ੈਂਟ ਕਰੇ ਤੇ ਸਾਡੇ punjab ਨੂੰ ਜਿਹੜਾ ਰਿਪਰੈਜ਼ੈਂਟ ਕਰਨ ਜਾ ਰਿਹਾ ਬੱਚਾ, ਉਹ punjab ਲਈ ਮਾਣ ਵਾਲੀ ਗੱਲ ਹੋਵੇ, ਉੱਥੋਂ ਵੀ ਪੋਜੀਸ਼ਨ ਲੈ ਕੇ ਆਵੇ ਤੇ ਹੋਰ ਸਟੇਟਸ ਨੂੰ ਦੱਸ ਕੇ ਆਵੇ ਕਿ ਕੰਪੀਟੀਸ਼ਨਲ ਥਿੰਕਿੰਗ ਕੀ ਹੁੰਦੀ ਹੈ, ਅਸੀਂ ਕਿਵੇਂ ਵਰਤ ਸਕਦੇ ਹਾਂ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।